ਕੱਲ੍ਹ ਜ਼ਿਆਦਾਤਰ ਨਾ ਖੁਰਾਕ ਖਾਧੀ ਨਹੀਂ ਜਾਂਦੀ ਕਈ ਵਾਰੀ ਸਾਰਿਆਂ ਤੋਂ, ਜੇ ਖਾਂਦੇ ਆ ਤਾਂ ਉਹ ਹਜ਼ਮ ਨਹੀਂ ਹੁੰਦੀ, ਅਫਰੇਵਾਂ ਹੋ ਜਾਂਦਾ ਹੈ।
ਲੋਕੀ ਜ਼ਿਆਦਾਤਰ ਪੇਟ ਦੀਆਂ ਸਮੱਸਿਆ ਤੋਂ ਪਰੇਸ਼ਾਨ ਆ। ਉਹਨਾਂ ਵਾਸਤੇ ਇੱਕ ਤਾਂ ਸਿਸਟਮ ਆਫ ਆਯੁਰਵੇਦ ਦੇ ਵਿੱਚ ਬਹੁਤ ਪੁਰਾਣੀ ਚੀਜ਼ ਹੈ ਜਿਹਨੂੰ ਆਪਾਂ TRIPHALA POWDER ਕਹਿੰਦੇ ਆ।
ਜੀ ਜੀ
TRIPHALA POWDER ਦੇ ਵਿੱਚ ਹੈ ਕੀ ਹੈ? ਹਰੜ, ਬਹੇੜਾ ਤੇ ਆਂਵਲਾ। ਔਰ ਸਿਆਣਿਆਂ ਨੇ ਕਿਹਾ ਵੀ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚ ਪਤਾ ਲੱਗਦਾ। ਪਰ ਜੇ ਇਹਨੂੰ ਕੋਈ 25-30 ਸਾਲ ਲਗਾਤਾਰ ਇਹਨੂੰ ਖਾਂਦਾ ਰਵੇ ਨਾ ਜੀ, ਤਾਂ ਅੱਜ ਦੀ ਡੇਟ ਦੇ ਜਿਹੜੇ ਬੱਚੇ ਆ ਉਹਨਾਂ ਦੀ ਗੱਲ ਕਰਦੇ ਆ, ਤਾਂ ਕਦੀ ਵੀ ਕੋਈ ਗੱਟ ਦੀ ਕੋਈ ਪ੍ਰੋਬਲਮ, ਪੇਟ ਦੀ ਕੋਈ ਸਮੱਸਿਆ ਨਹੀਂ ਹੁੰਦੀ। ਔਰ ਜਿਵੇਂ ਲੇਡੀਜ਼ ਨੇ, ਲੇਡੀਜ਼ ਨੂੰ ਬਹੁਤ ਪ੍ਰੋਬਲਮ ਹੈ ਪੇਟ ਦੀਆਂ, ਜਿਵੇਂ ਬਹੁਤ ਸਾਰੀਆਂ ਉਹਨਾਂ ਦੀਆਂ ਦਵਾਈਆਂ ਚੱਲ ਜਾਂਦੀਆਂ ਨੇ ਜਦੋਂ ਬੱਚੇ ਹੁੰਦੇ ਆ ਜਾਂ ਹੋਰ ਇਹੋ ਜਿਹੀਆਂ ਚੀਜ਼ਾਂ, ਤੇ ਉਹਦੇ 'ਚ ਨਾ ਜੀ ਸੌਂਫ, ਜੀਰਾ ਤੇ ਅਜਵਾਇਣ, ਤਿੰਨੇ ਚੀਜ਼ਾਂ ਨੂੰ ਬਰਾਬਰ ਮਾਤਰਾ 'ਚ ਲੈ ਕੇ ਅਗਰ ਉਹਨੂੰ ਤਵੇ ਤੇ ਰੋਸਟ ਕਰਕੇ ਉਸ ਤੋਂ ਬਾਅਦ ਉਹਦਾ ਪਾਊਡਰ ਬਣਾ ਲਓ, ਤੇ ਪਾਊਡਰ ਬਣਾ ਕੇ ਨਾ ਜੀ ਉਹਨੂੰ ਤੁਸੀਂ ਅੱਧਾ ਪੌਣਾ ਚਮਚਾ ਡੇਲੀ ਖਾਣਾ ਖਾਣ ਤੋਂ ਬਾਅਦ ਖਾ ਲਿਆ ਕਰੋ, ਚਾਹੇ ਇੱਕ ਵਾਰ ਖਾਂਦਾ ਬੰਦਾ ਚਾਹੇ ਦੋ ਵਾਰ, ਪਾਚਨ ਕਿਰਿਆ ਬਿਲਕੁਲ ਦਰੁਸਤ ਹੋ ਜਾਂਦੀ ਹੈ।
ਜੀ ਜੀ।